ਕੈਨੇਡਾ ਸਰਕਾਰ ਤੇ ਬੇਰੁਜ਼ਗਾਰੀ ਤੇ ਆਉਣ ਵਾਲੀਆਂ ਚੋਣਾਂ ਦਾ ਦਬਾਅ ਬਹੁਤ ਜ਼ਿਆਦਾ ਹੈ। ਇਸ ਕਰਕੇ ਉਸਨੇ ਆਪਣੀਆਂ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਧੜਾਧੜ ਤੇ ਲਗਾਤਾਰ ਤਬਦੀਲੀਆਂ ਕਰਨੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਨੇ। ਹੁਣ ਜਿਹੜੀਆਂ ਮਾਰਕ ਮਿਲਰ ਨੇ ਕੱਲ੍ਹ ਤਬਦੀਲੀਆਂ ਦਾ ਐਲਾਨ ਕੀਤਾ ਹੈ, ਉਹ ਬਹੁਤ ਜ਼ਿਆਦਾ ਵਿਦਿਆਰਥੀਆਂ ਤੇ ਅਸਰ ਕਰਨ ਵਾਲੀਆਂ ਨੇ, ਕਿਉਂਕਿ ਜਿਹੜੇ ਵਿਦਿਆਰਥੀ ਚਲੇ ਗਏ ਨੇ ਉਹਨਾਂ ਤੇ ਵੀ ਅਸਰ ਹੈ, ਜਿਹੜੇ ਉੱਥੇ ਪੜ੍ਹ ਰਹੇ ਨੇ ਉਹਨਾਂ ਤੇ ਵੀ ਅਸਰ ਹੈ, ਜਿਹਨਾਂ ਨੇ ਜਾਣਾ ਹੈ ਉਹਨਾਂ ਤੇ ਵੀ ਅਸਰ ਹੈ। ਇਸ ਦੇ ਵਿੱਚ ਸਭ ਤੋਂ ਜਿਹੜੀ ਉਹਨਾਂ ਨੇ ਵੱਡੀ ਸ਼ਰਤ ਕਰ ਦਿੱਤੀ ਹੈ, ਉਹ ਕਰ ਦਿੱਤੀ ਹੈ ਆਈਲੈਟਸ ਦੀ। ਆਈਲੈਟਸ ਬੜੀ ਮੁਸ਼ਕਲ ਨਾਲ ਇੱਥੋਂ ਵਿਦਿਆਰਥੀ ਜਿਹੜੇ ਸੀਗੇ ਉਹ ਪਾਸ ਕਰਕੇ ਉੱਥੇ ਪਹੁੰਚਦੇ ਸੀ ਅਤੇ ਉਹਨਾਂ ਨੂੰ ਦੁਬਾਰਾ ਉੱਥੇ ਆਈਲੈਟਸ ਨਹੀਂ ਸੀ ਕਰਨਾ ਪੈਂਦਾ। ਹੁਣ ਜਿਹੜੇ ਕਾਲਜ ਤੋਂ ਗ੍ਰੈਜੂਏਟ ਹੋਣਗੇ ਉਹਨਾਂ ਨੂੰ ਪੰਜ ਬੈਂਡ ਉੱਥੇ ਲੈਣੇ ਪੈਣਗੇ ਅਤੇ ਜਿਹੜੇ ਪੋਸਟ ਗ੍ਰੈਜੂਏਸ਼ਨ ਕਰਨਗੇ ਉਹਨਾਂ ਨੂੰ ਸੱਤ ਬੈਂਡ ਲੈਣੇ ਪੈਣਗੇ ਆਪਣੀ ਸਟੱਡੀ ਤੋਂ ਬਾਅਦ, ਤਾਂ ਉਹਨਾਂ ਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਜਾਂ ਗ੍ਰੈਜੂਏਟ ਵਰਕ ਪਰਮਿਟ ਮਿਲੇਗਾ। ਇਹ ਇੱਕ ਵੱਡੀ ਜਿਹੜੀ ਆ ਉਹ ਤਬਦੀਲੀ ਹੈ। ਇਸ ਤੋਂ ਬਾਅਦ ਉਹਨਾਂ ਨੇ ਜਿਹੜਾ ਸੋਲਾਂ ਮਹੀਨਿਆਂ ਤੋਂ ਘੱਟ ਕੋਰਸ ਵਾਲਾ ਹੈ ਉਹ ਆਪਣੀ ਪਤਨੀ ਨੂੰ ਉੱਥੇ ਨਹੀਂ ਬੁਲਾ ਸਕੇਗਾ, ਇਹ ਵੀ ਉਹਨਾਂ ਨੇ ਐਲਾਨ ਕਰ ਦਿੱਤਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜੀ ਬੇਰੁਜ਼ਗਾਰੀ ਦਰ ਹੈ ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿਹੜੀ ਪਹਿਲਾਂ ਛੇ ਅਸ਼ਾਰੀਆ ਇੱਕ ਸੀ, ਉਹ ਛੇ ਫਿਰ ਛੇ ਅਸ਼ਾਰੀਆ ਚਾਰ ਹੋਈ ਅਤੇ ਹੁਣ ਛੇ ਅਸ਼ਾਰੀਆ ਛੇ ਹੋ ਗਈ ਹੈ, ਜਾਣੀ ਕਿ ਇਸ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ। ਉਸ ਨੂੰ ਮੱਦੇਨਜ਼ਰ ਰੱਖਦਿਆਂ ਕੁਝ ਹੋਰ ਤਬਦੀਲੀਆਂ ਵੀ ਕੀਤੀਆਂ ਨੇ ਅਤੇ ਇਹਨਾਂ ਬਦਲਾਵਾਂ ਤੋਂ ਬਾਅਦ ਇਹ ਜਿਹੜਾ ਹੈ ਵਿਦਿਆਰਥੀਆਂ 'ਤੇ ਬਹੁਤ ਵੱਡਾ ਅਸਰ ਇੱਕ ਹੋ ਸਕਦਾ। ਇਸ ਕਰਕੇ ਹੁਣ ਇਹ ਮਾਪਿਆਂ ਨੇ ਸੋਚਣਾ ਹੈ ਕਿ ਏਡੀ ਵੱਡੀ ਰਕਮ ਲਾ ਕੇ ਧੀਆਂ ਪੁੱਤਰਾਂ ਨੂੰ ਕੈਨੇਡਾ ਭੇਜਣਾ ਹੈ ਜਾਂ ਨਹੀਂ। ਜੇ ਭੇਜਣਾ ਹੈ ਤਾਂ ਉਹਨਾਂ ਨੂੰ ਚੰਗੀ ਤਿਆਰੀ ਕਰਨੀ ਚਾਹੀਦੀ ਹੈ।